ਅੱਜ ਪੁਰਾਣਾ ਵਾਰਡ ਨੰਬਰ 26 ਤੇ ਨਵਾਂ 22 ਦੇ ਮੁਹੱਲਾ ਨੁਸਰਤ ਖਾਨੀ ਵੱਡੀ ਛੋਟੀ ਦੇ ਕੰਮਾਂ ਦਾ ਉਦਘਾਟਨ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਨੇ ਕੀਤਾ। ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਨੇ ਦੱਸਿਆ ਕਿ ਇਸ ਮੁਹੱਲੇ ਦੇ ਫਰਸ਼ ਬਹੁਤ ਹੀ ਖਸਤਾ ਹਾਲਤ ਵਿੱਚ ਸਨ, ਜਿਨ੍ਹਾਂ ਨੂੰ ਵੱਡੇ ਨੁਸਰਤ ਖਾਨੀ ਮੁਹੱਲੇ ਤੇ 7,86,000 ਅਤੇ ਛੋਟੇ ਮੁਹੱਲਾ ਨੁਸਰਤ ਖਾਨੀ ਤੇ 6,86,000 ਦੀ ਲਾਗਤ ਦੇ ਨਾਲ ਫਰਸ਼ ਦੇ ਕੰਮਾਂ ਦੀ ਸ਼ੁਰੂਆਤ ਕਰ ਦਿੱਤੀ ਹੈ ਅਤੇ ਇਹ ਕੰਮ ਬਹੁਤ ਹੀ ਜਲਦੀ ਕੀਤੇ ਜਾਣਗੇ।
ਅੱਜ ਸਵੇਰ ਤੋਂ ਹੀ ਅਸੀਂ ਵਿਕਾਸ ਦੇ ਕੰਮਾਂ ਦੇ ਉਦਘਾਟਨ ਕਰ ਰਹੇ ਹਾਂ ਔਰ ਇਸ ਵਕਤ ਆਪਾਂ ਨੁਸਰਤ ਖਾਨੀ 'ਚ ਖੜੇ ਹਾਂ। ਨਾਲ ਹੀ ਇੱਕ ਨੁਸਰਤ ਖਾਨੀ ਛੋਟੀ ਹੋਰ ਵੀ ਹੈ। ਇਹ ਦੋਵੇਂ ਥਾਵਾਂ ਤੇ ਬੜੇ ਫਰਸ਼ ਜਿਹੜਾ ਹੈ ਬਹੁਤ ਖਸਤਾ ਹਾਲਤ 'ਚ ਹੈ। ਬੜੇ ਲੰਬੇ ਸਮੇਂ ਤੋਂ ਇਹਨਾਂ ਦੋਵੇਂ ਮੁਹੱਲਿਆਂ ਦੇ ਲੋਕਾਂ ਦੀ ਮੰਗ ਸੀ ਕਿ ਇਹ ਫਰਸ਼ ਜਿਹੜੇ ਨਾ ਨਵੇਂ ਬਣਾਏ ਜਾਣ। ਤੋ ਇਹਦੇ ਲਈ ਲਗਭਗ 15 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਦੋਵੇਂ ਛੋਟੀ ਨੁਸਰਤ ਖਾਨੀ ਤੇ ਵੱਡੀ ਨੁਸਰਤ ਖਾਨੀ ਦੇ ਫਰਸ਼ ਜਿਹੜੇ ਨਾ ਉਹ ਬਣਾਉਣ ਦੀ ਸ਼ੁਰੂਆਤ ਕਰਨ ਲਈ ਅੱਜ ਇੱਥੇ ਪਹੁੰਚੇ ਹਾਂ। ਇਹਦੇ ਨਾਲ ਮਹੱਲੇ ਦੇ ਲੋਕਾਂ ਨੂੰ ਬੜੀ ਸਹੂਲਤ ਮਿਲੇਗੀ ਔਰ ਮਹੱਲੇ ਦੀ ਖੂਬਸੂਰਤੀ 'ਚ ਵੀ ਇਜ਼ਾਫਾ ਹੋਏਗਾ। ਅਸੀਂ ਰੋਡ ਗਲੀਆਂ ਲਾ ਕੇ ਨਾਲੀਆਂ ਦਾ ਸਾਰਾ ਪਾਣੀ ਵਿੱਚ ਸੁੱਟ ਦੇਣਾ ਹੈ ਔਰ
ਇਹ ਟੈਂਡਰ ਅਲੱਗ-ਅਲੱਗ ਨੇ ਜੀ ਇਹ ਦੋਨੇ?
ਹਾਂ, ਟੈਂਡਰ ਦੋਵੇਂ ਅਲੱਗ-ਅਲੱਗ ਨੇ।
ਕਿੰਨੇ ਕਿੰਨੇ ਟੈਂਡਰ ਹੈ ਜੀ?
ਇੱਕ 7,86,000 ਦਾ ਹੈ, ਦੂਸਰਾ 6,13,000 ਦਾ ਹੈ। ਤੇ ਇਸ ਢੰਗ ਸਿਰ ਮਤਲਬ ਹੈ ਵੀ ਇਹ ਦੋਵੇਂ ਕੰਮ ਅਸੀਂ ਬੜੀ ਜਲਦੀ ਮੁਕੰਮਲ ਕਰ ਦਿਆਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਸਹੂਲਤ ਮਿਲ ਸਕੇ।